ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਸਾਰੇ ਸਭ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਸਮੱਸਿਆਵਾਂ, ਜੋ ਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਮੇਂ-ਸਮੇਂ 'ਤੇ ਆਉਂਦੀਆਂ ਹੀ ਰਹਿੰਦੀਆਂ ਨੇ। ਕਿਸੇ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ। ਕੋਈ ਕਿਸੇ ਸਮੱਸਿਆ ਦਾ ਹੱਲ ਬੜੀ ਆਸਾਨੀ ਨਾਲ ਲੱਭ ਲੈਂਦਾ, ਕੋਈ ਇਨਸਾਨ ਉਸ ਸਮੱਸਿਆ ਦੇ ਵਿੱਚ ਸਟਰਕ ਹੋ ਕੇ ਰਹਿ ਜਾਂਦਾ ਅਤੇ ਉਸ ਦੀ ਜ਼ਿੰਦਗੀ ਹੈ ਜਿਹੜੀ ਉਸ ਨਾਲ ਕਾਫੀ ਉਥਲ-ਪੁਥਲ ਹੋ ਜਾਂਦੀ ਆ। ਅਤੇ ਮੈਂ ਤੁਹਾਨੂੰ ਇਸ ਸਮੱਸਿਆ 'ਤੇ ਸਟੋਰੀ ਸੁਣਾਉਣੀ ਆ, ਕਹਾਣੀ ਸੁਣਾਉਣੀ ਆ। ਇੱਕ ਨਾ ਆਪਣੇ ਕਿਸਾਨ ਹੁੰਦਾ, ਉਸਦੇ ਪੁੱਤਰ ਹੁੰਦੇ ਆ ਤਿੰਨ। ਉਹ ਹੈ ਨਾ ਉਹਨਾਂ ਨੂੰ ਕਹਿੰਦਾ ਕਿ ਵੀ ਪੁੱਤਰੋ, ਵੀ ਮੈਂ ਤਾਂ ਇਸ ਦੁਨੀਆ ਤੋਂ ਚਲੇ ਜਾਣਾ, ਪਰ ਮੈਨੂੰ ਇਹ ਦੱਸੋ ਕਿ ਤੁਸੀਂ ਆਪਣੀ ਸਮੱਸਿਆ ਦਾ, ਅਗਰ ਤੁਹਾਨੂੰ ਕੋਈ ਪ੍ਰੋਬਲਮ ਆ ਗਈ ਜ਼ਿੰਦਗੀ ਦੇ ਵਿੱਚ, ਸਮੱਸਿਆ ਆ ਗਈ, ਤਾਂ ਤੁਸੀਂ ਉਸ ਦਾ ਹੱਲ ਕਿਸ ਤਰ੍ਹਾਂ ਕੱਢੋਗੇ? ਤਾਂ ਉਹਦੇ ਜਿਹੜੇ ਤਿੰਨ ਮੁੰਡੇ ਹੁੰਦੇ ਆ, ਉੱਦਾਂ ਹੀ ਚੁੱਪ ਕਰਕੇ ਬੈਠੇ ਹੁੰਦੇ ਆ। ਉਹ ਕਹਿੰਦਾ, ਅੱਛਾ ਠੀਕ ਆ, ਤੁਸੀਂ ਇੱਕ ਰੱਸੀ ਲੈ ਕੇ ਆਵੋ। ਅਤੇ ਉਹ ਰੱਸੀ ਲੈ ਕੇ ਆਉਂਦੇ ਨੇ, ਤਾਂ ਉਹ ਕਹਿੰਦਾ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਆਹ ਰੱਸੀ ਦਾ ਆਕਾਰ? ਉਹ ਕਹਿੰਦਾ ਵੀ ਠੀਕ ਆ, ਸਹੀ ਆ। ਇੱਕ ਪਹਿਲਾ ਬੇਟਾ ਕਹਿੰਦਾ। ਫਿਰ ਉਹ ਕੀ ਕਰਦਾ ਨਾ, ਉਹ ਰੱਸੀ ਦੇ ਉੱਤੇ ਹੈ ਨਾ ਤਿੰਨ ਗੰਢਾਂ ਮਾਰ ਦਿੰਦਾ। ਉਹ ਕਹਿੰਦੇ ਵੀ ਹੁਣ ਕਿੱਦਾਂ ਕਹਿੰਦਾ ਲੱਗਦਾ ਤੁਹਾਨੂੰ ਇਸ ਰੱਸੀ ਦਾ ਆਕਾਰ? ਉਹ ਕਹਿੰਦਾ ਵੀ ਮੈਨੂੰ ਵੀ ਹੁਣ ਇਹਦੇ 'ਤੇ ਗੰਢਾਂ ਵੱਜ ਗਈਆਂ ਤਾਂ ਇਹਦਾ ਇਹ ਮਤਲਬ ਕਿ ਅਲੱਗ ਦਿਖਦੀ ਆ। ਅਤੇ ਤੀਜੇ ਨੂੰ ਉਹ ਕਹਿੰਦਾ ਵੀ ਹੁਣ ਫਿਰ ਮੈਨੂੰ ਇਹ ਦੱਸ ਵੀ ਹੁਣ ਆਪਾਂ ਇਹਨੂੰ ਕਿੱਦਾਂ ਇਸ ਨੂੰ ਪਹਿਲੀ ਉਹਦੇ ਵਿੱਚ ਲਿਆਉਣਾ ਹੋਵੇ, ਪਹਿਲੇ ਆਕਾਰ ਦੇ ਵਿੱਚ ਕਿਵੇਂ ਕਰਾਂਗੇ, ਹੈ ਨਾ? ਉਹ ਕਹਿੰਦਾ ਵੀ ਆਪਾਂ ਇਹਨੂੰ ਮਤਲਬ ਉਹ ਖਿੱਚਣ ਲੱਗ ਗਿਆ ਉਹਨੂੰ, ਹੈ ਨਾ, ਰੱਸੀ ਨੂੰ। ਜਿਹੜਾ ਕਿਸਾਨ ਸੀ ਖਿੱਚੀ ਗਿਆ, ਖਿੱਚੀ ਗਿਆ। ਕਹਿੰਦਾ ਇੱਦਾਂ ਆ ਜੂਗੀ? ਉਹ ਕਹਿੰਦਾ ਨਹੀਂ, ਕਹਿੰਦਾ ਇੱਦਾਂ ਤਾਂ ਕਹਿੰਦਾ ਇਹਦੇ ਵਿੱਚ ਹੋਰ ਜ਼ਿਆਦਾ ਗੰਢਾਂ ਨੇ ਜਿਹੜੀਆਂ ਉਹ ਜ਼ਿਆਦਾ ਸਖਤ ਹੋ ਜਾਣਗੀਆਂ, ਹੈ ਨਾ, ਵੀ ਇਹ ਖੁੱਲ੍ਹਣੀਆਂ ਵੀ ਨਹੀਂ ਗੀਆਂ। ਉਹ ਕਹਿੰਦਾ ਵੀ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ ਨਾ, ਆਪਾਂ ਉਹਨਾਂ ਨੂੰ ਹੋਰ ਜ਼ਿਆਦਾ ਮਤਲਬ ਕਿ ਕੰਪਲੀਕੇਟਡ ਬਣਾ ਦਿੰਦੇ ਹਾਂ, ਹੋਰ ਜ਼ਿਆਦਾ ਔਖਾ ਉਹਨਾਂ ਦਾ ਮਤਲਬ ਉਹਨਾਂ ਦਾ ਸਲਿਊਸ਼ਨ ਨਹੀਂ ਨਿਕਲ ਸਕਦਾ ਕਈ ਚੀਜ਼ਾਂ ਦੀ ਵਜ੍ਹਾ ਨਾਲ। ਆਪਾਂ ਨੂੰ ਉਹਨਾਂ ਦਾ ਹੱਲ ਸੌਖੀ ਤਰ੍ਹਾਂ ਲੱਭਣ ਲਈ ਪਹਿਲਾਂ ਉਹਨਾਂ ਸਮੱਸਿਆਵਾਂ ਦਾ ਕਾਰਨ ਜਾਣਨਾ ਚਾਹੀਦਾ ਵੀ ਕਿਹੜੇ ਕਾਰਨ ਕਰਕੇ, ਕਿਹੜੀ ਵਜ੍ਹਾ ਕਰਕੇ ਇਹ ਸਮੱਸਿਆ ਆਈ ਆ ਸਾਨੂੰ, ਕਿਹੜੀ ਚੀਜ਼ ਦੀ ਵਜ੍ਹਾ ਨਾਲ ਅਸੀਂ ਇਸ ਸਮੱਸਿਆ ਵਿੱਚ ਫਸੇ ਹਾਂ, ਅਤੇ ਫਿਰ ਉਸਨੂੰ ਉਸੇ ਤਰ੍ਹਾਂ ਤਰੀਕੇ ਦੇ ਨਾਲ ਉਸਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੇਖੋ ਜੀ, ਹਰ ਇੱਕ ਦੀ ਜ਼ਿੰਦਗੀ ਦਾ ਸੋਚਣ ਦਾ ਤਰੀਕਾ ਅਲੱਗ ਹੁੰਦਾ ਹੈ, ਹਰ ਇੱਕ ਦਾ ਲਾਈਫ ਦਾ ਜਿਹੜਾ ਮਤਲਬ ਕਿ ਰਹਿਣ ਸਹਿਣ ਦਾ ਤਰੀਕਾ ਅਲੱਗ ਹੁੰਦਾ ਹੈ, ਲੇਕਿਨ ਸਮੱਸਿਆਵਾਂ ਨੇ ਜਿਹੜੀਆਂ ਉਹ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸੇਮ ਹੀ ਆਉਂਦੀਆਂ ਨੇ। ਪਰਮਾਤਮਾ ਹਰ ਇੱਕ ਇਨਸਾਨ ਨੂੰ ਸੇਮ ਹੀ ਮੌਕਾ ਦਿੰਦਾ ਜ਼ਿੰਦਗੀ ਦੇ ਵਿੱਚ ਸਫਲ ਹੋਣ ਦਾ, ਪਰ ਕੋਈ ਕੋਈ ਇਨਸਾਨ ਇੱਦਾਂ ਦੇ ਹੁੰਦੇ ਆ ਜਿਹਦੇ ਮੂਹਰੇ ਇੰਨੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਉਹ ਇਹਨਾਂ ਸਮੱਸਿਆਵਾਂ ਦਾ ਹੱਲ ਕੱਢ ਲੈਂਦੇ ਨੇ, ਆਪਣੀ ਮਿਹਨਤ, ਸਖਤ ਮਿਹਨਤ ਦੇ ਨਾਲ ਇਹਨਾਂ ਸਮੱਸਿਆਵਾਂ ਨੂੰ ਪਾਰ ਕਰ ਲੈਂਦੇ ਨੇ, ਹੈ ਨਾ। ਅਤੇ ਇਸ ਤਰ੍ਹਾਂ ਨਾ ਇੱਕ ਆਪਣੇ ਜਿੱਦਾਂ ਕਿਸਾਨ ਹੁੰਦਾ, ਉਹ ਬਹੁਤ ਜ਼ਿਆਦਾ ਜਿੱਦਾਂ ਦੁਖੀ ਹੁੰਦਾ। ਬਚਪਨ ਤੋਂ ਹੀ ਉਹਦੇ ਮਾਂ ਬਾਪ ਮਰ ਜਾਂਦੇ ਆ ਅਤੇ ਉਸ ਤੋਂ ਬਾਅਦ ਉਹ ਮਤਲਬ ਆਪਣੇ ਭੈਣ ਭਰਾਵਾਂ ਨੂੰ ਵੀ ਪਾਲਦਾ, ਖੇਤੀਬਾੜੀ ਦਾ ਕੰਮ ਕਰਦਾ, ਬਹੁਤ ਸਖਤ ਮਿਹਨਤ ਕਰਦਾ, ਹੈ ਨਾ। ਉਸਦੀ ਜਿਹੜੀ ਜ਼ਿੰਦਗੀ ਆ, ਉਹਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਆ ਅਤੇ ਫਿਰ ਉਹ ਸੋਚਦਾ ਵੀ ਮੈਂ ਹੁਣ ਇਹਨੂੰ ਕਿਸ ਤਰ੍ਹਾਂ ਕਰਾਂ, ਵੀ ਇਹ ਪ੍ਰੋਬਲਮ ਨੂੰ ਆਪਣੀ ਨੂੰ ਸੋਲਵ ਕਿਸ ਤਰ੍ਹਾਂ ਕਰਾਂ, ਹੈ ਨਾ। ਅਤੇ ਉਹ ਕੀ ਕਰਦਾ ਨਾ, ਉਹ ਇਹ ਸਾਰੀਆਂ ਚੀਜ਼ਾਂ ਤੋਂ ਮਤਲਬ ਕਿ ਛੁਟਕਾਰਾ ਪਾਉਣ ਲਈ ਉਹ ਇੱਕ ਮਹਾਤਮਾ ਕੋਲ ਚਲੇ ਜਾਂਦਾ। ਕਹਿੰਦਾ ਵੀ ਮੈਂ ਮਹਾਤਮਾ ਜੀ ਤੁਹਾਡੇ ਕੋਲ ਰਹਿ ਕੇ ਕੋਈ ਸਿੱਖਿਆ ਪ੍ਰਾਪਤ ਕਰਨੀ ਚਾਹੁੰਦਾ ਅਤੇ ਆਪਣੇ ਮਨ ਦੀ ਸ਼ਾਂਤੀ ਪ੍ਰਾਪਤ ਕਰਨੀ ਚਾਹੁੰਦਾ। ਉਹ ਉੱਥੇ ਚਲਿਆ ਜਾਂਦਾ ਤਾਂ ਉੱਥੇ ਜਾ ਕੇ ਉਹਨੂੰ, ਹੈ ਨਾ, ਉਹ ਕਹਿੰਦਾ, ਮਹਾਤਮਾ ਕਹਿੰਦਾ, ਠੀਕ ਆ, ਤੂੰ ਇੱਥੇ ਰਹਿ, ਤੇਰੀਆਂ ਸਮੱਸਿਆਵਾਂ ਦਾ ਹੱਲ ਵੀ ਲੱਭ ਜੂਗਾ ਅਤੇ ਤੇਰੇ ਮਨ ਨੂੰ ਸ਼ਾਂਤੀ ਵੀ ਮਿਲ ਜੂਗੀ। ਉਹ ਇਸ ਤਰ੍ਹਾਂ ਉੱਥੇ ਚਲਿਆ ਜਾਂਦਾ ਅਤੇ ਉੱਥੇ ਜਾ ਕੇ ਜਦੋਂ ਉਹ ਰੁਕਦਾ 10-15 ਦਿਨ, ਉਹ ਕਹਿੰਦਾ, ਮਹਾਤਮਾ ਜੀ, ਵੀ ਮੇਰੇ ਮਨ ਨੂੰ ਹਜੇ ਵੀ ਸ਼ਾਂਤੀ ਨਹੀਂ ਮਿਲਦੀ ਹੈਗੀ ਅਤੇ ਮੇਰਾ ਦਿਮਾਗ ਦੇ ਵਿੱਚ ਉਹੀ ਸਾਰੀਆਂ ਸਮੱਸਿਆਵਾਂ ਮੇਰੀ ਜ਼ਿੰਦਗੀ ਦੀਆਂ ਉਹੀ ਘੁੰਮਦੀਆਂ ਰਹਿੰਦੀਆਂ ਨੇ। ਮਹਾਤਮਾ ਕਹਿੰਦਾ, ਚਲੋ ਠੀਕ ਹੈ, ਆਪਾਂ ਜੰਗਲ ਵੱਲ ਚੱਲਦੇ ਹਾਂ। ਉਹ ਜੰਗਲ ਵੱਲ ਮਹਾਤਮਾ ਦੇ ਨਾਲ ਚਲਿਆ ਜਾਂਦਾ। ਉੱਥੇ ਨਾ ਰਸਤੇ ਦੇ ਵਿੱਚ ਇੱਕ ਨਦੀ ਆਉਂਦੀ ਆ, ਨਦੀ ਚੱਲਦੀ ਹੁੰਦੀ ਆ ਤਾਂ ਮਹਾਤਮਾ ਰੁਕ ਜਾਂਦਾ। ਉਹ ਕਹਿੰਦਾ ਵੀ ਮਹਾਤਮਾ ਜੀ, ਤੁਸੀਂ ਰੁਕ ਕਾਹਤੇ ਗਏ, ਵੀ ਇਹ ਨਦੀ ਨੂੰ ਪਾਰ ਕਰਕੇ ਆਪਾਂ ਨੂੰ ਨਿਕਲ ਜਾਣਾ ਚਾਹੀਦਾ, ਹੈ ਨਾ। ਮਹਾਤਮਾ ਕਹਿੰਦਾ ਵੀ ਨਹੀਂ, ਵੀ ਆਪਾਂ ਨੂੰ ਰੁਕ ਕੇ ਇੱਥੇ ਇਹਦਾ ਇੰਤਜ਼ਾਰ ਕਰਨਾ ਚਾਹੀਦਾ ਕਿ ਕਦੋਂ ਇਹ ਨਦੀ ਸੁੱਕੂਗੀ ਅਤੇ ਕਦੋਂ ਅਸੀਂ ਇਸ ਨੂੰ ਪਾਰ ਕਰਾਂਗੇ। ਉਹ ਕਹਿੰਦਾ, ਮਹਾਤਮਾ ਜੀ, ਇਸ ਤਰ੍ਹਾਂ ਕਿੱਦਾਂ ਹੋ ਸਕਦਾ, ਇਸ ਤਰ੍ਹਾਂ ਤਾਂ ਬਹੁਤ ਜ਼ਿਆਦਾ ਟਾਈਮ ਲੰਘ ਜੂਗਾ ਅਤੇ ਆਪਾਂ ਇਹ ਚੀਜ਼ ਤਾਂ ਹੋਣੀ ਨਹੀਂ ਇੰਨੀ ਛੇਤੀ। ਅਤੇ ਮਹਾਤਮਾ ਜੀ ਕਹਿੰਦੇ, ਤੇਰੀ ਸਮੱਸਿਆ ਦਾ ਇਹੀ ਹੱਲ ਹੈ, ਅਗਰ ਤੂੰ ਉਹਨਾਂ ਸਮੱਸਿਆਵਾਂ ਨੂੰ, ਉਹਨਾਂ ਦਾ ਕੋਈ ਹੱਲ ਲੱਭ ਕੇ ਉਹਨਾਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਅੱਗੇ ਨਹੀਂ ਵਧੇਗਾ, ਮਿਹਨਤ ਨਹੀਂ ਕਰੇਗਾ, ਤਾਂ ਫਿਰ ਤੂੰ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਸ਼ਾਂਤੀ ਆਪਣੇ ਮਨ ਨੂੰ ਦੇ ਸਕਦਾ, ਹੈ ਨਾ। ਅਤੇ ਸਮੱਸਿਆਵਾਂ ਦਾ ਹੱਲ ਜ਼ਰੂਰ ਹੁੰਦਾ ਜੀ, ਉਹਨਾਂ ਤੋਂ ਘਬਰਾਇਆ ਨਾ ਕਰੋ, ਕਿਉਂਕਿ ਘਬਰਾਉਣ ਦਾ, ਜਦੋਂ ਇਨਸਾਨ ਘਬਰਾ ਜਾਂਦਾ ਤਾਂ ਫਿਰ ਉਸਦਾ ਦਿਮਾਗ ਕੰਮ ਨਹੀਂ ਕਰਦਾ, ਅਤੇ ਦਿਮਾਗ ਕੰਮ ਨਹੀਂ ਕਰਦਾ ਤਾਂ ਫਿਰ ਸਾਰਾ ਆਪਣੀ ਜ਼ਿੰਦਗੀ ਦੇ ਜੋ ਆਪਾਂ ਸੋਚਾਂ ਸੋਚੀਆਂ ਹੁੰਦੀਆਂ ਨੇ ਸਾਰੀਆਂ, ਉਹ ਉਥਲ ਪੁਥਲ ਹੋ ਜਾਂਦੀ ਹੈ ਜ਼ਿੰਦਗੀ, ਹੈ ਨਾ। ਠੀਕ ਹੈ, ਕੋਈ ਗੱਲ ਨਹੀਂ, ਸਮੱਸਿਆ ਥੋੜ੍ਹੇ ਟਾਈਮ ਦੀ ਹੁੰਦੀ ਹੈ, ਉਸ ਨੂੰ ਅਸੀਂ ਹੱਲ ਵੀ ਕਰ ਲੈਂਦੇ ਹਾਂ। ਸਾਨੂੰ ਧੀਰਜ ਭਾਵਨਾ ਉਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ ਅਤੇ ਧੀਰਜ ਰੱਖ ਕੇ ਹੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ, ਹੈ ਨਾ। ਇਸੇ ਤਰ੍ਹਾਂ ਮਹਾਤਮਾ ਬੁੱਧ ਜੀ ਆਪਣੇ ਜਿਹੜੇ ਉਹਦੇ ਨਾਲ ਸੀਗੇ ਸਿੱਖਿਅਕ, ਉਹਨਾਂ ਨੂੰ ਨਾਲ ਲੈ ਕੇ ਤੁਰੇ ਜਾਂਦੇ ਸੀਗੇ। ਤੁਰੇ ਜਾਂਦੇ ਜਾਂਦੇ ਗਰਮੀਆਂ ਦੇ ਦਿਨ ਸੀ, ਬਹੁਤ ਜ਼ਿਆਦਾ ਜਿੱਦਾਂ ਉਹ ਥੱਕ ਗਏ। ਥੱਕ ਗਏ ਤਾਂ ਉਹ ਕਹਿੰਦੇ ਵੀ ਆਪਣੇ, ਹੈ ਨਾ, ਮਹਾਤਮਾ ਜੀ, ਆਪਾਂ ਨੂੰ ਮਤਲਬ ਕਿ ਆਰਾਮ ਕਰਨਾ ਚਾਹੀਦਾ, ਵੀ ਬਹੁਤ ਜ਼ਿਆਦਾ ਥੱਕ ਗਏ ਅਤੇ ਪਾਣੀ ਪੀਣ ਨੂੰ ਵੀ ਚਾਹੀਦਾ, ਵੀ ਆਲੇ ਦੁਆਲੇ ਵੀ ਕਿਤੇ ਵੀ ਕੋਈ ਪਾਣੀ ਪੀਣ ਦਾ ਵੀ ਲੱਭਦਾ ਨਹੀਂ ਹੈਗਾ ਕੁਛ ਵੀ, ਕੋਈ ਤਲਾਬ ਵਗੈਰਾ ਹੈ ਨਹੀਂ ਗਾ, ਹੈ ਨਾ। ਮਹਾਤਮਾ ਉੱਥੇ ਦੇਖਦੇ ਆ ਉਹ ਤਾਂ ਇੱਕ ਨਾ ਬੋਹੜ ਦਾ ਦਰੱਖਤ ਹੁੰਦਾ ਬਹੁਤ ਸੰਘਣਾ, ਉਹਦੇ ਥੱਲੇ ਬੈਠ ਜਾਂਦੇ ਆ ਉਹ, ਹੈ ਨਾ।
ਆਰਾਮ ਕਰਨ ਬੈਠ ਜਾਂਦੇ ਆ। ਮਹਾਤਮਾ ਬੁੱਧ ਆਪਣੇ ਇੱਕ ਹੈ ਨਾ ਸਿੱਖਿਅਕ ਨੂੰ ਕਹਿੰਦਾ ਕਿ ਵੀ ਤੂੰ ਇੱਦਾਂ ਕਰ ਵੀ 20-25 ਕਦਮ ਦੀ ਦੂਰੀ 'ਤੇ ਜਾ ਕੇ ਆਲੇ ਦੁਆਲੇ ਸਾਰਾ ਦੇਖ ਕੇ ਆ, ਘੁੰਮ ਕੇ ਆ ਅਤੇ ਫਿਰ ਮੇਰੇ ਕੋਲ ਨੂੰ ਆ, ਹੈ ਨਾ। ਉਹ ਕੀ ਕਰਦਾ ਨਾ, ਉਹ ਆਲੇ ਦੁਆਲੇ ਉਹਦੇ ਬੋਹੜ ਦੇ 20-25 ਕਦਮ ਗਾਂਹ ਜਾ ਕੇ ਘੁੰਮ ਕੇ ਮਹਾਤਮਾ ਕੋਲ ਆ ਜਾਂਦਾ। ਮਹਾਤਮਾ ਕਹਿੰਦਾ ਵੀ ਜਦੋਂ ਤੂੰ ਘੁੰਮਦਾ ਸੀ ਵੀ ਕਿਸੇ ਪਾਸਿਓਂ ਤੈਨੂੰ ਠੰਡੀ ਹਵਾ ਆਉਂਦੀ ਸੀ? ਉਹ ਕਹਿੰਦਾ ਵੀ ਹਾਂਜੀ, ਵੀ ਮੈਨੂੰ ਇਸ ਸਾਈਡ ਤੋਂ ਠੰਡੀ ਹਵਾ ਆਉਂਦੀ ਸੀਗੀ, ਹੈ ਨਾ। ਮਹਾਤਮਾ ਜੀ ਕਹਿੰਦੇ ਵੀ ਫਿਰ ਤੂੰ ਉਸ ਉੱਧਰ ਨੂੰ ਜਾ, ਵੀ ਉੱਥੇ ਕੋਈ ਨਦੀ ਆ ਹੈ ਨਾ, ਨਦੀ ਹੈਗੀ ਆ ਅਤੇ ਉੱਥੋਂ ਤੂੰ ਪਾਣੀ ਦਾ ਪ੍ਰਬੰਧ ਕਰਕੇ ਲਿਆ, ਵੀ ਸਾਰਿਆਂ ਨੂੰ ਪਾਣੀ ਪਿਲਾ। ਉਹ ਜਿਹੜਾ ਹੁੰਦਾ ਸਿੱਖਿਅਕ ਉੱਧਰ ਨੂੰ ਚਲਿਆ ਜਾਂਦਾ ਅਤੇ ਉਹਨੂੰ ਨਦੀ ਲੱਭ ਜਾਂਦੀ ਆ। ਉਹ ਕਹਿੰਦਾ ਵੀ ਮਹਾਤਮਾ ਨੇ ਤਾਂ ਚਮਤਕਾਰ ਹੀ ਕਰ ਦਿੱਤਾ, ਵੀ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਇਸ ਚੀਜ਼ ਦਾ ਵੀ ਇੱਧਰ ਕੋਈ ਨਦੀ ਹੈਗੀ ਆ, ਹੈ ਨਾ। ਅਤੇ ਉਹ ਉੱਥੇ ਜਾ ਕੇ ਹੈ ਨਾ ਜਦੋਂ ਪਾਣੀ ਭਰਨ ਲੱਗਦਾ, ਉਹ ਸਾਹਮਣੇ ਦੇਖਦਾ ਦੂਸਰੇ ਕਿਨਾਰੇ 'ਤੇ, ਉੱਥੇ ਨਾ ਜਿਹੜੀਆਂ ਇਸਤਰੀਆਂ ਨੇ ਉਹ ਕੱਪੜੇ ਕੁੱਪੜੇ ਧੋਂਦੀਆਂ ਹੁੰਦੀਆਂ ਨੇ ਔਰਤਾਂ ਉੱਥੇ ਆਪਣੇ। ਅਤੇ ਉਹ ਦੇਖਦਾ ਵੀ ਇਹਨਾਂ ਨੇ ਤਾਂ ਪਾਣੀ ਗੰਦਾ ਕਰ ਦਿੱਤਾ ਹੋਣਾ, ਹੈ ਨਾ। ਜਦੋਂ ਧਿਆਨ ਨਾਲ ਦੇਖਦਾ, ਉਹ ਕਹਿੰਦਾ ਸ਼ੁਕਰ ਆ ਕਿ ਇੱਕ ਪਾਸੇ ਦਾ ਪਾਣੀ ਗੰਦਾ ਹੋਇਆ ਹੋਇਆ, ਇੱਧਰਲੀ ਸਾਈਡ ਦਾ ਪਾਣੀ ਅਸੀਂ ਲੈ ਜਾਂਦੇ ਹਾਂ। ਇਸ ਤਰ੍ਹਾਂ ਉਹ ਪਾਣੀ ਭਰਨ ਲੱਗਦਾ, ਜਦ ਨੂੰ ਨਾ ਉੱਧਰਲੀ ਸਾਈਡ ਤੋਂ ਇੱਕ ਜਿੱਦਾਂ ਰੇਹੜੇ ਵਾਲੇ ਆ ਜਾਂਦੇ ਆ, ਬਲਦ ਜਿੱਦਾਂ ਹੈ ਨਾ ਡੱਕੇ ਬਲਦ ਹੁੰਦੇ ਆ, ਰੇਹੜੇ ਵਾਲੇ ਹੁੰਦੇ ਆ, ਕਿੰਨੇ ਹੀ ਹੁੰਦੇ ਆ, ਉਹ ਸਾਰੇ ਤੁਰੇ ਆਉਂਦੇ ਹੁੰਦੇ ਆ। ਅਤੇ ਉਹਨਾਂ ਦੇ ਨਾ ਜਿਹੜੇ ਰੇਹੜਾ ਹੁੰਦਾ ਉਹਦਾ ਟਾਇਰ ਜਿਹੜਾ ਪਾਣੀ ਦੇ ਵਿੱਚ ਪੈ ਜਾਂਦਾ, ਉਹਦੇ ਵਿੱਚ ਪੈ ਪੈ ਕੇ ਨਿਕਲਦੇ ਹੁੰਦੇ ਆ ਉਹ ਉਹਨਾਂ ਦੇ ਟਾਇਰ। ਤਾਂ ਉਹ ਪਾਣੀ ਹੈ ਨਾ ਜਦੋਂ ਉਹ ਵਿੱਚ ਟਾਇਰ ਪੈਂਦਾ ਤਾਂ ਜਿਹੜੀ ਮਿੱਟੀ ਹੁੰਦੀ ਆ ਉਹ ਸਾਰੀ ਉੱਤੇ ਆ ਜਾਂਦੀ ਆ, ਸਾਰਾ ਗੰਦ ਮੰਦ ਉੱਤੇ ਆ ਜਾਂਦਾ ਅਤੇ ਪਾਣੀ ਸਾਰਾ ਗੰਦਾ ਹੋ ਜਾਂਦਾ। ਉਹ ਬੜਾ ਦੁਖੀ ਹੁੰਦਾ ਅਤੇ ਪਿਆਸ ਵੀ ਲੱਗੀ ਹੁੰਦੀ ਆ। ਉਹ ਦੇਖਦਾ ਵੀ ਪਾਣੀ ਤਾਂ ਹੁਣ ਗੰਦਾ ਹੋ ਗਿਆ, ਵੀ ਹੁਣ ਤਾਂ ਮੈਂ ਇਹ ਲੈ ਕੇ ਜਾਣ ਵਾਲਾ ਹੈ ਨਹੀਂ ਗਾ। ਇਸ ਤਰ੍ਹਾਂ ਉਹ ਵਾਪਸ ਹੈ ਨਾ ਆਪਣੇ ਮਹਾਤਮਾ ਬੁੱਧ ਜੀ ਕੋਲ ਚਲੇ ਜਾਂਦਾ। ਉਹ ਕਹਿੰਦੇ ਵੀ ਤੂੰ ਪਾਣੀ ਨਹੀਂ ਲੈ ਕੇ ਆਇਆ। ਕਹਿੰਦਾ ਮਹਾਤਮਾ ਬੁੱਧ ਜੀ ਵੀ ਇੱਦਾਂ ਇੱਦਾਂ ਕਰਕੇ ਉਹ ਪਾਣੀ ਤਾਂ ਬਹੁਤ ਗੰਦਾ ਹੋ ਗਿਆ, ਉਹ ਤਾਂ ਸਾਡੇ ਪੀਣ ਲਾਇਕ ਨਹੀਂ। ਮਹਾਤਮਾ ਬੁੱਧ ਜੀ ਕਹਿੰਦੇ ਵੀ, ਉਹ ਕਹਿੰਦੇ ਆਪਾਂ ਨੂੰ ਵੀ ਚਲੋ ਹੁਣ ਹੋਰ ਕੋਈ ਤਲਾਬ ਲੱਭਣਾ ਚਾਹੀਦਾ। ਮਹਾਤਮਾ ਬੁੱਧ ਜੀ ਕਹਿੰਦੇ ਵੀ ਨਹੀਂ, ਤੁਸੀਂ ਬੈਠੋ, ਰੁਕੋ, ਥੋੜ੍ਹਾ ਟਾਈਮ ਵੇਟ ਕਰੋ, ਵੀ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ। ਉਹ ਕਹਿੰਦੇ ਮਹਾਤਮਾ ਬੁੱਧ ਜੀ ਇੱਦਾਂ ਤਾਂ ਆਪਾਂ ਮਰ ਜਾਂਗੇ ਵੀ ਆਪਾਂ ਨੂੰ ਜੇ ਪਾਣੀ ਨਾ ਮਿਲਿਆ। ਉਹ ਕਹਿੰਦੇ ਕੁਛ ਨਹੀਂ ਹੁੰਦਾ, ਤੁਸੀਂ ਇੱਥੇ ਥੋੜ੍ਹਾ ਟਾਈਮ ਬੈਠ ਕੇ ਵੇਟ ਕਰੋ। ਇਸ ਤਰ੍ਹਾਂ ਜਿਹੜੇ ਸਾਰੇ ਸਿੱਖਿਅਕ ਸੀ ਉਹ ਉੱਥੇ ਮਹਾਤਮਾ ਬੁੱਧ ਜੀ ਕੋਲੇ ਹੈ ਨਾ ਬੋਹੜ ਦੀ ਛਾਵੇਂ ਬੈਠੇ ਰਹੇ। ਥੋੜ੍ਹਾ ਟਾਈਮ ਬੀਤਣ ਤੋਂ ਬਾਅਦ ਮਹਾਤਮਾ ਬੁੱਧ ਜੀ ਕਹਿੰਦੇ ਵੀ ਹੁਣ ਜਾ ਉੱਥੇ ਤੂੰ, ਹੁਣ ਜਾ ਕੇ ਤੂੰ ਹੈ ਨਾ ਪਾਣੀ ਲੈ ਕੇ ਆ। ਅਤੇ ਉਹ ਚਲਿਆ ਗਿਆ। ਉਹ ਕਹਿੰਦਾ ਮਹਾਤਮਾ ਬੁੱਧ ਜੀ ਉੱਥੇ ਤਾਂ ਵੀ ਗੰਦਾ ਹੋਊਗਾ ਪਾਣੀ, ਅਤੇ ਉਹ ਚਲਿਆ ਜਾਂਦਾ ਇਸ ਤਰ੍ਹਾਂ ਹੈ ਨਾ। ਮਹਾਤਮਾ ਬੁੱਧ ਜੀ ਕਹਿੰਦੇ ਨਹੀਂ, ਤੂੰ ਜਾ ਕੇ ਪਾਣੀ ਲੈ ਕੇ ਆ। ਜਦੋਂ ਉਹ ਜਾਂਦਾ ਹੈ ਨਾ, ਉਹ ਦੇਖਦਾ ਪਾਣੀ ਫਿਰ ਸਾਫ਼ ਹੁੰਦਾ। ਉਹ ਕਹਿੰਦਾ ਲੈ ਮਹਾਤਮਾ ਬੁੱਧ ਜੀ ਨੇ ਤਾਂ ਫਿਰ ਚਮਤਕਾਰ ਕਰਤਾ ਕਿ ਪਾਣੀ ਸਾਫ਼ ਹੋ ਗਿਆ। ਉਹ ਜਦੋਂ ਉੱਥੋਂ ਪਾਣੀ ਭਰ ਕੇ ਲਿਆਉਂਦਾ, ਉਹ ਮਹਾਤਮਾ ਬੁੱਧ ਜੀ ਨੂੰ ਕਹਿੰਦਾ ਵੀ ਇਹ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਇਹ ਪਾਣੀ ਸਾਫ਼ ਹੋ ਗਿਆ ਇੰਨੀ ਛੇਤੀ, ਵੀ ਪਹਿਲਾਂ ਤਾਂ ਇੰਨਾ ਗੰਦਾ ਪਾਣੀ ਸੀਗਾ, ਉਹ ਪੀਣ ਲਾਇਕ ਵੀ ਨਹੀਂ ਸੀ। ਮਹਾਤਮਾ ਬੁੱਧ ਜੀ ਨੂੰ ਕਹਿੰਦਾ ਵੀ ਤੁਸੀਂ ਕੀ ਚਮਤਕਾਰ ਕੀਤਾ? ਉਹ ਕਹਿੰਦਾ ਇਹ ਮੇਰਾ ਚਮਤਕਾਰ ਨਹੀਂ ਹੈਗਾ। ਮਹਾਤਮਾ ਬੁੱਧ ਜੀ ਕਹਿੰਦੇ ਮੇਰਾ ਕੋਈ ਚਮਤਕਾਰ ਨਹੀਂ ਹੈਗਾ, ਇਹ ਮੇਰਾ ਮਤਲਬ ਕਿ ਸਬਰ ਦਾ ਫਲ ਆ, ਮਤਲਬ ਕਿ ਮੈਂ ਸਬਰ ਰੱਖਿਆ ਹੈ ਨਾ, ਉਸ ਚੀਜ਼ ਬਾਰੇ ਇੰਤਜ਼ਾਰ ਕੀਤਾ, ਸਹੀ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ ਇਨਸਾਨ ਨੂੰ, ਅਤੇ ਸਹੀ ਸਮੇਂ ਦਾ ਮੈਂ ਇੰਤਜ਼ਾਰ ਕੀਤਾ ਤਾਂ ਉਸ ਸਮੱਸਿਆ ਦਾ ਹੱਲ ਲੱਭਿਆ ਆ, ਹੈ ਨਾ।
ਇਸ ਕਰਕੇ ਸਾਨੂੰ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਕੇ ਉਹਨਾਂ ਦਾ ਸਹੀ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ ਕਿ ਮਤਲਬ ਜਦੋਂ ਸਹੀ ਸਮਾਂ ਆਉਂਦਾ, ਉਦੋਂ ਉਸ ਟਾਈਮ 'ਤੇ ਸੋਚੋ ਕਿ ਵੀ ਹੁਣ ਇਸ ਦਾ ਅਸੀਂ ਕਿਸ ਤਰ੍ਹਾਂ ਹੱਲ ਕੱਢ ਸਕਦੇ ਹਾਂ। ਸਾਨੂੰ ਕਦੇ ਵੀ ਆਪਣੀਆਂ ਸਮੱਸਿਆਵਾਂ ਤੋਂ ਘਬਰਾਉਣਾ ਨਹੀਂ ਚਾਹੀਦਾ ਜੀ। ਇਸ ਕਰਕੇ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਚਾਹੁੰਦਾ, ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦਾ, ਉਹਨੂੰ ਇਹ ਵੀ ਪਤਾ ਹੈ ਕਿ ਮੈਂ ਆਪਣੀ ਇਸ ਸਮੱਸਿਆ ਨੂੰ ਪਾਰ ਕਰਕੇ ਕਿਸ ਤਰ੍ਹਾਂ ਅੱਗੇ ਲੰਘਣਾ ਹੈ, ਹੈ ਨਾ। ਸਖਤ ਮਿਹਨਤ ਹੀ ਇਸ ਦਾ ਇਲਾਜ ਹੈ। ਜੇ ਅਸੀਂ ਸਖਤ ਮਿਹਨਤ ਕਰਾਂਗੇ, ਸ਼ਾਂਤ ਮਨ ਨਾਲ ਸੋਚਾਂਗੇ ਉਸ ਸਮੱਸਿਆ ਬਾਰੇ, ਉਸ ਦਾ ਜ਼ਰੂਰ ਕੋਈ ਨਾ ਕੋਈ ਹੱਲ ਲੱਭ ਹੀ ਪੈਂਦਾ ਹੈ ਜੀ। ਇਸ ਤਰ੍ਹਾਂ ਇਨਸਾਨ ਨੂੰ ਆਪਣੀਆਂ ਸਮੱਸਿਆਵਾਂ ਤੋਂ ਕਦੀ ਵੀ ਭੱਜਣਾ ਨਹੀਂ ਚਾਹੀਦਾ ਹੈਗਾ ਕਿ ਵੀ ਮੈਨੂੰ ਇਹ ਸਮੱਸਿਆ ਆ ਗਈ ਹੈ, ਇਹ ਮੇਰੀ ਪ੍ਰੋਬਲਮ ਦਾ ਹੁਣ ਕੋਈ ਹੱਲ ਨਹੀਂ ਹੈਗਾ, ਇਸ ਕਰਕੇ ਮੈਂ ਇਹਨੂੰ ਛੱਡ ਕੇ ਭੱਜ ਜਾਂਦਾ, ਹੋਰ ਤਾਂ ਕੁਛ ਨਹੀਂ ਹੈਗਾ। ਨਹੀਂ ਜੀ, ਉੱਥੇ ਰਹਿ ਕੇ ਉਹਦਾ ਸਾਹਮਣਾ ਕਰੋ, ਉਸ ਸਮੱਸਿਆ ਦਾ ਹੱਲ ਪੂਰੇ ਸ਼ਾਂਤ ਮਨ ਦੇ ਨਾਲ ਲੱਭੋ ਅਤੇ ਸਹੀ ਸਮੇਂ ਦਾ ਇੰਤਜ਼ਾਰ ਕਰੋ ਅਤੇ ਉਸ ਤੋਂ ਬਾਅਦ ਤੁਹਾਨੂੰ ਖੁਦ ਪਤਾ ਲੱਗੂਗਾ ਕਿ ਵੀ ਹਾਂ, ਅਸੀਂ ਜੇ ਆਪਣੀ ਸਖਤ ਮਿਹਨਤ ਕੀਤੀ, ਉਸ ਸਮੱਸਿਆ ਦਾ ਹੱਲ ਲੱਭ ਕੇ, ਤਾਂ ਅਸੀਂ ਅੱਜ ਆਪਣੀ ਜ਼ਿੰਦਗੀ ਦੇ ਮੁਕਾਮ ਨੂੰ ਪਾ ਲਿਆ, ਹੈ ਨਾ। ਇਹੀ ਸਿੱਖਿਆ ਆਪਣੇ ਬੱਚਿਆਂ ਨੂੰ ਦਿਓ ਵੀ ਚਾਹੇ ਉਹ ਤੁਹਾਡੇ ਤੋਂ ਦੂਰ ਵੀ ਬੈਠੇ ਨੇ, ਸਖਤ ਮਿਹਨਤ ਕਰ ਰਹੇ ਆ ਬੱਚੇ, ਉਹਨਾਂ ਦੇ ਜ਼ਿੰਦਗੀ ਦੇ ਵਿੱਚ ਵੀ ਕੋਈ ਨਾ ਕੋਈ ਸਮੱਸਿਆ ਆ ਹੀ ਜਾਂਦੀ ਹੈ ਅਤੇ ਬੱਚਿਆਂ ਨੂੰ ਸਮਝਾਓ ਕਿ ਬੇਟਾ, ਇਸ ਸਮੱਸਿਆ ਦਾ ਹੱਲ ਜ਼ਰੂਰ ਨਿਕਲੂਗਾ, ਬਸ ਤੁਸੀਂ ਆਪਣਾ ਕੌਨਫੀਡੈਂਸ ਨਹੀਂ ਖੋਣਾ ਹੈਗਾ, ਆਪਣੀ ਜਿਹੜੀ ਸੋਚ ਆ ਉਹ ਪੋਜ਼ੀਟਿਵ ਰੱਖਣੀ ਹੈ। ਪੋਜ਼ੀਟਿਵ ਸੋਚ ਰੱਖ ਕੇ ਜਦੋਂ ਤੁਸੀਂ ਕਿਸੇ ਸਮੱਸਿਆ ਦਾ ਹੱਲ ਲੱਭੋਗੇ ਜੀ, ਜ਼ਰੂਰ ਲੱਭੂਗਾ। ਹੋਰ ਮੈਂ ਤੁਹਾਨੂੰ ਹੋਰ ਵੀ ਇੱਕ ਸਟੋਰੀ ਸੁਣਾਉਂਦੀ ਹਾਂ। ਇੱਕ ਨਾ ਟੀਚਰ ਹੁੰਦਾ, ਉਹ ਬੱਚਿਆਂ ਨੂੰ ਪੜ੍ਹਾਉਂਦਾ ਹੁੰਦਾ। ਉਹਨੇ ਸੋਚਿਆ ਕਿ ਵੀ ਅੱਜ ਬੱਚਿਆਂ ਨੂੰ ਕਿਉਂ ਨਾ ਕੋਈ ਵਧੀਆ ਤੋਂ ਵਧੀਆ ਸਿੱਖਿਆ ਦਿੱਤੀ ਜਾਵੇ, ਹੈ ਨਾ। ਉਹ ਕੀ ਕਰਦਾ ਨਾ, ਬਲੈਕ ਬੋਰਡ ਦੇ ਉੱਤੇ ਆ ਕੇ ਇੱਕ ਲਾਈਨ ਖਿੱਚ ਦਿੰਦਾ ਚੌਕ ਦੇ ਨਾਲ ਅਤੇ ਉਹ ਬੱਚਿਆਂ ਨੂੰ ਪੁੱਛਦਾ ਕਿ ਬੱਚਿਓ, ਤੁਸੀਂ ਮੈਨੂੰ ਇਹ ਦੱਸੋ ਕਿ ਵੀ ਇਸ ਲਾਈਨ ਨੂੰ ਮੈਂ ਖਿੱਚਿਆ ਹੈ ਤਾਂ ਇਹਨੂੰ ਆਪਾਂ ਮਤਲਬ ਕਿ ਬਿਨਾਂ ਹੱਥ ਲਾਏ ਇਸ ਲਾਈਨ ਨੂੰ ਆਪਾਂ ਕਿਸ ਤਰ੍ਹਾਂ ਛੋਟੀ ਕਰ ਸਕਦੇ ਹਾਂ? ਸਾਰੇ ਬੱਚੇ ਸੋਚਣ ਲੱਗ ਜਾਂਦੇ ਆ। ਉਹ ਕਹਿੰਦਾ, ਮੈਂ ਤੁਹਾਨੂੰ 10 ਮਿੰਟ ਦਾ ਟਾਈਮ ਦਿੰਦਾ। ਟੀਚਰ ਕਹਿੰਦਾ ਕਿ ਤੁਸੀਂ ਸੋਚੋ ਕਿ ਇਸ ਨੂੰ ਆਪਾਂ ਕਿਸ ਤਰ੍ਹਾਂ ਛੋਟਾ ਕਰ ਸਕਦੇ ਹਾਂ। ਬੱਚੇ ਸਾਰੇ ਇਸ ਸੋਚ ਦੇ ਵਿੱਚ ਪੈ ਗਏ ਕਿ ਵੀ ਅਸੀਂ ਇਸ ਲਾਈਨ ਨੂੰ ਕਿਸ ਤਰ੍ਹਾਂ ਛੋਟਾ ਕਰ ਸਕਦੇ ਹਾਂ। ਸੋਚੀ ਗਏ ਤਾਂ ਸੋਚੀ ਗਏ। ਉਹਨਾਂ ਵਿੱਚੋਂ ਇੱਕ ਲੜਕਾ ਉੱਠਿਆ, ਉਹ ਬਲੈਕ ਬੋਰਡ ਕੋਲੇ ਜਾ ਕੇ ਖੜ੍ਹਾ ਹੋ ਗਿਆ। ਉਹਨੇ ਚੌਕ ਚੱਕਿਆ ਅਤੇ ਉਹਦੇ ਉੱਤੇ ਨਾ ਇੱਕ ਉਸ ਤੋਂ ਵੀ ਵੱਡੀ ਲਾਈਨ ਖਿੱਚ ਦਿੱਤੀ ਅਤੇ ਮਾਸਟਰ ਜੀ, ਜਿੱਦਾਂ ਟੀਚਰ ਬਹੁਤ ਜ਼ਿਆਦਾ ਖੁਸ਼ ਹੋਏ ਕਿ ਵੀ ਇਸ ਬੱਚੇ ਨੂੰ ਸਮਝ ਆ ਗਈ ਵੀ ਇਸ ਲਾਈਨ ਨੂੰ ਬਿਨਾਂ ਛੋਟੀ ਕੀਤਿਆਂ ਉੱਪਰ ਇੱਕ ਵੱਡੀ ਲਾਈਨ ਬਣਾ ਦਿੰਦੇ ਹਾਂ ਅਤੇ ਇਹ ਖੁਦ ਹੀ ਛੋਟੀ ਹੋ ਜਾਏਗੀ। ਤਾਂ ਸਾਰੇ ਬੜੇ ਖੁਸ਼ ਹੋਏ, ਸਾਰਿਆਂ ਨੇ ਕਲੈਪਿੰਗ ਕੀਤੀ, ਤਾੜੀਆਂ ਲਾਈਆਂ ਉਸ ਬੱਚੇ ਲਈ ਕਿ ਵੀ ਇਹਨੂੰ ਇੰਨੀ ਸਮਝ। ਪਰ ਬਾਕੀ ਬੱਚਿਆਂ ਨੂੰ ਇਹ ਸਮਝ ਨਹੀਂ ਆਈ ਕਿ ਵੀ ਮਾਸਟਰ ਜੀ ਦਾ ਲਾਈਨ ਖਿੱਚਣ ਦਾ ਕੀ ਮਤਲਬ ਸੀ? ਤਾਂ ਮਾਸਟਰ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਬੱਚਿਓ, ਇਹ ਲਾਈਨ ਖਿੱਚਣ ਦਾ ਮੇਰਾ ਇਹ ਮਤਲਬ ਸੀ, ਤੁਹਾਨੂੰ ਸਮਝਾਉਣ ਦਾ ਇਹ ਮਤਲਬ ਸੀਗਾ ਕਿ ਜ਼ਿੰਦਗੀ ਦੇ ਵਿੱਚ ਸਾਰੀਆਂ ਸਮੱਸਿਆਵਾਂ ਨੂੰ ਪਿੱਛੇ ਛੱਡ ਕੇ ਅੱਗੇ ਵਧੋ, ਕਿਸੇ ਨੂੰ ਨੀਚਾ ਦਿਖਾਏ ਬਿਨਾਂ ਖੁਦ ਪੂਰੀ ਮਿਹਨਤ ਕਰਕੇ, ਹਾਰਡ ਵਰਕ ਕਰਕੇ ਤੁਸੀਂ ਉਸ ਤੋਂ ਉੱਪਰ ਉੱਠੋ, ਨਾ ਕਿ ਕਿਸੇ ਨੂੰ ਥੱਲੇ ਸਿੱਟ ਕੇ, ਕਿਸੇ ਨੂੰ ਨੀਚਾ ਦਿਖਾ ਕੇ ਤੁਸੀਂ ਉੱਪਰ ਜਾਓ। ਇਸ ਕਰਕੇ ਮਿਹਨਤ ਕਰੋ, ਆਪਣੀ ਸਖਤ ਮਿਹਨਤ ਕਰੋ, ਆਪਣਾ ਸ਼ਾਂਤ ਮਨ ਦੇ ਨਾਲ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭੋ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ ਜੀ। ਇਸ ਤਰ੍ਹਾਂ ਦੀਆਂ ਇਹ ਛੋਟੀਆਂ ਛੋਟੀਆਂ ਜਿਹੜੀਆਂ ਕਹਾਣੀਆਂ ਹੁੰਦੀਆਂ ਨੇ ਨਾ, ਇਹ ਸਾਨੂੰ ਬਹੁਤ ਜ਼ਿਆਦਾ ਪੋਜ਼ੀਟਿਵ ਸੋਚ ਦਿੰਦੀਆਂ ਨੇ ਕਿ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਅੱਗੇ ਵਧਣਾ, ਅਤੇ ਬੱਚਿਆਂ ਨੂੰ ਮਤਲਬ ਕਿ ਪ੍ਰੇਰਨਾ ਮਿਲਦੀ ਹੈ ਇਹਨਾਂ ਕਹਾਣੀਆਂ ਤੋਂ। ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਇੱਦਾਂ ਦੀਆਂ ਚੀਜ਼ਾਂ, ਜਿਸ ਨਾਲ ਕਿ ਬੱਚੇ ਮਤਲਬ ਕਿ ਨੈਗੇਟਿਵ ਸੋਚ ਤੋਂ ਪਰੇ ਹੋਣ, ਕਿਉਂਕਿ ਅੱਜ ਦੀ ਜ਼ਿੰਦਗੀ ਆ ਜਿਹੜੀ ਇਹ ਬਹੁਤ ਜ਼ਿਆਦਾ ਫਾਸਟ ਆ। ਇਸ ਦੇ ਵਿੱਚ ਹਰ ਇੱਕ ਨੂੰ ਦੌੜ ਲੱਗੀ ਹੋਈ ਹੈ। ਹਰ ਇੱਕ ਇਨਸਾਨ ਨੂੰ ਇਹ ਹੈ ਕਿ ਵੀ ਮੇਰਾ ਬੱਚਾ ਇਸ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੇ ਪਿੱਛੋਂ ਵਾਂਝਾ ਨਾ ਰਹਿ ਜਾਵੇ, ਕਿਸੇ ਚੀਜ਼ ਤੋਂ ਪਿੱਛੇ ਨਾ ਰਹਿ ਜਾਵੇ। ਲੇਕਿਨ ਜੀ ਬੱਚਿਆਂ ਨੂੰ ਧੀਰਜ ਰੱਖਣਾ, ਬੱਚਿਆਂ ਨੂੰ ਸਹਿਣ ਸ਼ਕਤੀ ਕਿਸ ਤਰ੍ਹਾਂ ਰੱਖਣੀ ਆ, ਕਿਸ ਤਰ੍ਹਾਂ ਆਪਣੀ ਸੋਚ ਸਹੀ ਰੱਖਣੀ ਆ, ਪੋਜ਼ੀਟਿਵ ਰੱਖਣੀ ਆ, ਕਿਸ ਤਰ੍ਹਾਂ ਨੈਗੇਟਿਵ ਸੋਚ ਤੋਂ ਬਚਣਾ ਅਤੇ ਕਿਸ ਤਰ੍ਹਾਂ ਕਿਸੇ ਨੂੰ ਵੀ ਨੀਚਾ ਦਿਖਾਏ ਬਿਨਾਂ ਤੁਸੀਂ ਅੱਗੇ ਵਧਣਾ, ਇਹ ਸਿੱਖਿਆ ਜ਼ਰੂਰ ਦਿਆ ਕਰੋ ਜੀ। ਕਿਉਂਕਿ ਅੱਜ ਕੋਈ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ ਗਲਤ ਸਿੱਖਿਆ ਨਹੀਂ ਦਿੰਦਾ। ਕਈ ਵਾਰੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਹੋ ਜਾਂਦੇ ਹਾਂ, ਆਪਣੀਆਂ ਸਮੱਸਿਆਵਾਂ ਦੇ ਵਿੱਚ ਇੰਨੇ ਜ਼ਿਆਦਾ ਉਲਝ ਜਾਂਦੇ ਹਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਇਹ ਛੋਟੀਆਂ ਛੋਟੀਆਂ ਗੱਲਾਂ ਦੱਸਣੀਆਂ ਭੁੱਲ ਜਾਂਦੇ ਹਾਂ, ਜਿਸ ਨਾਲ ਬੱਚੇ ਗਾਹਾਂ ਜਾ ਕੇ ਇਸ ਚੀਜ਼ ਦੇ ਵਿੱਚ ਉਲਝ ਜਾਂਦੇ ਆ ਅਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਜਦੋਂ ਕੋਈ ਵੀ ਛੋਟੀ ਜਿਹੀ ਵੀ ਸਮੱਸਿਆ ਆਉਂਦੀ ਆ, ਉਹ ਘਬਰਾ ਜਾਂਦੇ ਆ ਕਿ ਹੁਣ ਇਸ ਦਾ ਕੀ ਹੱਲ ਲੱਭੇਗਾ। ਮੇਰਾ ਤਾਂ ਜੀ ਇਹੀ ਕਹਿਣਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਸੋਚ ਦੇਵੋ, ਉਹਨਾਂ ਨੂੰ ਕਹੋ ਕਿ ਤੁਸੀਂ ਮਿਹਨਤ ਕਰੋਗੇ, ਤੁਸੀਂ ਵੀ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਅੱਗੇ ਵਧਣ ਵਾਲੀ ਸੋਚ ਰੱਖੋ, ਪਿੱਛੇ ਦੇਖਣ ਵਾਲੀ ਸੋਚ ਨਾ ਰੱਖੋ। ਜੋ ਹੋ ਗਿਆ ਉਹ ਬੀਤ ਗਿਆ, ਉਸ ਨੂੰ ਨਾ ਸੋਚੋ, ਉਸ ਨੂੰ ਫੜ ਕੇ ਨਾ ਬੈਠੋ ਅਤੇ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭ ਕੇ ਅੱਗੇ ਵਧੋ ਅਤੇ ਅੱਗੇ ਦੀ ਜ਼ਿੰਦਗੀ ਬਾਰੇ ਸੋਚੋ ਕਿ ਅਸੀਂ ਕੀ ਸੋਚ ਰੱਖ ਕੇ ਕੋਈ ਕੰਮ ਸ਼ੁਰੂ ਕੀਤਾ। ਕਈ ਵਾਰੀ ਕੀ ਆ ਕਿ ਕਈ ਸੋਚਦੇ ਆ ਕਿ ਵੀ ਅਸੀਂ ਇਹ ਕੰਮ ਸ਼ੁਰੂ ਕਰਾਂਗੇ ਤਾਂ ਇਹ ਕੰਮ ਸਾਡਾ ਚੱਲਣਾ ਨਹੀਂ ਹੈਗਾ, ਸਾਡਾ ਤਾਂ ਖਰਾਬ ਹੋ ਜਾਣਾ। ਜਦੋਂ ਪਹਿਲਾਂ ਹੀ ਆਪਾਂ ਨੈਗੇਟਿਵ ਸੋਚ ਰੱਖਣ ਲੱਗ ਜਾਂਦੇ ਹਾਂ, ਇਹ ਨੈਚੁਰਲ ਆ, ਪਰ ਜੀ ਆਪਣੀ ਸਾਨੂੰ ਉਹ ਜਿਹੜੀ ਆਦਤ ਆ ਉਹ ਬਦਲਣੀ ਪੈਣੀ ਆ, ਆਪਣੀ ਸੋਚ ਸਹੀ ਰੱਖਣੀ ਪੈਣੀ ਆ। ਛੋਟੀ ਛੋਟੀ ਕੋਸ਼ਿਸ਼ ਹੀ ਸਾਡੀ ਜ਼ਿੰਦਗੀ ਨੂੰ ਮਤਲਬ ਕਿ ਅੱਗੇ ਲੈ ਕੇ ਜਾ ਸਕਦੀ ਆ, ਹੈ ਨਾ। ਇਸ ਕਰਕੇ ਆਪਣੀਆਂ ਸਮੱਸਿਆ ਦਾ ਹੱਲ ਖੁਦ ਲੱਭੋ, ਸ਼ਾਂਤ ਮਨ ਨਾਲ ਲੱਭੋ, ਧੀਰਜ ਭਾਵ ਨਾਲ ਲੱਭੋ ਅਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋ। ਹਰ ਇੱਕ ਮਤਲਬ ਕਿ ਬਹੁਤ ਵਧੀਆ ਜ਼ਿੰਦਗੀ ਤੁਹਾਡਾ ਇੰਤਜ਼ਾਰ ਕਰ ਰਹੀ ਆ। ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਸੇਮ ਮੌਕੇ ਦਿੰਦਾ ਪਰਮਾਤਮਾ, ਹਰ ਇੱਕ ਇਨਸਾਨ ਨੂੰ ਸੇਮ ਮੌਕੇ ਦਿੰਦਾ, ਪਰ ਉਸ ਮੌਕੇ ਦਾ ਤੁਸੀਂ ਫਾਇਦਾ ਕਿਸ ਤਰ੍ਹਾਂ ਉਠਾਉਣਾ, ਉਸ ਮੌਕੇ ਨੂੰ ਕਿਸ ਤਰ੍ਹਾਂ ਤੁਸੀਂ ਹਾਰਡ ਵਰਕ ਕਰਨਾ, ਉਸ ਮੌਕੇ ਨੂੰ ਕਿਸ ਤਰ੍ਹਾਂ ਸੰਭਾਲਣਾ, ਇਹ ਤੁਹਾਡੇ 'ਤੇ ਡਿਪੈਂਡ ਆ ਜੀ। ਇਸ ਕਰਕੇ ਆਪਣੇ ਆਪ ਨੂੰ, ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ, ਸਹੀ ਰੱਖੋ ਅਤੇ ਆਪਣੀਆਂ ਸਮੱਸਿਆਵਾਂ ਦਾ ਹੱਲ ਸ਼ਾਂਤ ਮਨ ਨਾਲ ਲੱਭੋ ਜੀ। ਮੇਰਾ ਤਾਂ ਇਹੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।